ਸੋ ਬੜੇ ਚਰਚੇ ਸੁਣੇ ਤੁਹਾਡੇ।
ਵਾਹਿਗੁਰੂ ਜੀ, ਵਾਹਿਗੁਰੂ।
ਤੇ ਮਨ ਕੀਤਾ ਵੀ ਅੱਜ ਦੇਖੀਏ ਵੀ ਚਰਚੇ ਕਿਉਂ ਆ ਦੂਰ ਦੂਰ ਤੱਕ ਤੁਹਾਡੇ ਚਾਟ ਦੇ।
ਇਹ ਸਭ ਕਿਰਪਾ ਜੀ, ਗੁਰੂ ਰਾਮਦਾਸ ਮਹਾਰਾਜ ਕਿਰਪਾ ਵਾ, ਬਾਬਾ ਦੀਪ ਸਿੰਘ ਦੀ ਮਹਾਰਾਜ ਕਿਰਪਾ ਵਾ।
ਹਾਂਜੀ।
ਉਹ ਅਕਾਲ ਪੁਰਖ ਦੀ ਕਿਰਪਾ। ਮੈਂ ਤਾਂ ਆਪਾਂ ਹਿੰਮਤ ਕਰਨੀ, ਮਿਹਨਤ ਕਰਨੀ ਸਰ ਜੀ। ਉਦਮ ਬਲ ਉਹ ਬਖਸ਼ਣ ਡਿਆ ਗੁਰੂ ਰਾਮਦਾਸ ਮਹਾਰਾਜ, ਮੈਂ ਕੁਛ ਨਹੀਂ ਕਰਨਾ ਜੀ। ਮੈਂ ਖਾਲੀ ਪ੍ਰੋਪਰ ਸਮਾਨ ਬਣਾ ਕੇ ਦੇਣਾ ਜੀ। ਗੁਰੂ ਰਾਮਦਾਸ ਦੀ ਓਟ ਆਸਰਾ ਕਿਰਪਾ ਜੀ ਮੇਰੇ ਤੇ ਮਾਲਕ।
ਜਿਹੜੇ ਇੱਥੇ ਲਾਗੇ ਬੰਨੇ ਦੇ ਡਾਕਟਰ ਵੀ ਆ ਨਾ, ਉਹ ਵੀ ਇਹੋ ਸਲਾਹ ਦੇਣਗੇ ਵੀ ਚਾਟ ਨਾ ਖਾਇਓ, ਜੇ ਖਾਣਾ ਤਾਂ ਕਸ਼ਮੀਰੀ ਲਾਲ ਦਾ ਖਾਇਓ। ਬਿਲਕੁਲ। ਤੇ ਮੈਂ ਵੀ ਤੁਹਾਨੂੰ ਇਹ ਸਲਾਹ ਦਿੰਦਾ ਵਾਂ, ਜੇ ਤੁਸੀਂ ਚਾਟ ਖਾਣਾ ਤੇ ਕਸ਼ਮੀਰੀ ਲਾਲ ਜੀ ਦਾ ਚਾਟ ਆ ਕੇ ਖਾਓ। ਆਪਾਂ ਹੁਣ ਦੇਖਦੇ ਹਾਂ ਕਿ ਇਹਨਾਂ ਦੇ ਚਾਟ ਵਿੱਚ ਇਹੋ ਜਿਹਾ ਕੀ ਆ। ਸੋ ਸਭ ਤੋਂ ਪਹਿਲਾਂ ਜੀ ਆਪਾਂ ਅੱਜ ਬਣਾਵਾਂਗੇ ਮਿਕਸ ਚਾਟ, ਹਨਾ ਜੀ?
ਹਾਂਜੀ, ਬਿਲਕੁਲ ਬਿਲਕੁਲ।
ਤੇ ਇਹਦੇ ਵਿੱਚ ਆਪਾਂ ਕੀ ਕੀ ਐਡ ਕਰਦੇ ਆ ਜਿਹੜੇ ਲੋਕ 50 ਕਿਲੋਮੀਟਰ ਤੋਂ ਵੀ ਆਉਂਦੇ ਤੁਹਾਡੇ? ਇਹ ਤਾਂ 200 ਰੁਪਏ ਦੀ ਪਲੇਟ ਬਣ ਜਾਂਦੀ ਹੋਊਗੀ।
ਜੀ ਜਨਾਬ। ਨਹੀਂ ਨਹੀਂ ਸਰ ਜੀ, ਨਹੀਂ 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 ਸਰ ਜੀ, ਪ੍ਰੋਪਰ 50 ਕੁ ਰੁਪਏ ਦੀ ਪਲੇਟ ਹੁੰਦੀ ਜੀ, ਕੋਈ ਜ਼ਿਆਦਾ ਨਹੀਂ, ਪਹਿਲੇ ਕੋਈ ਜ਼ਿਆਦਾ ਪ੍ਰਾਈਜ਼ ਨਹੀਂ ਮੈਂ ਰੱਖਿਆ ਦਾ 50।
ਹਾਂਜੀ, ਇੰਨਾ ਕੁਝ ਪਾ ਕੇ 50 ਚ।
ਹਾਂਜੀ ਹਾਂਜੀ ਸਰ ਜੀ, 50 ਕੁ ਰੁਪਏ ਦੀ। ਨਹੀਂ ਨਹੀਂ, ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਨੇ ਵਾ, ਅਸੀਂ ਕੋਈ ਨਹੀਂ ਕਰਨੇ ਜੀ। ਉਹ ਆਪੇ ਰਾਤ ਨੂੰ ਦਾਲ ਫੁਲਕਾ, ਦਾਲ ਫੁਲਕੇ ਦਾ ਸ਼ੌਕੀਨ ਦੇਣ ਵਾਲਾ ਉਹ ਦਾਲ ਫੁਲਕਾ ਮੰਗੇ ਤੇ ਦਾਲ ਫੁਲਕਾ ਦੇ ਦਿੰਦੇ ਮੈਨੂੰ ਬਸ।
ਸੋ ਭਾਈ ਆਪਾਂ ਹੁਣ ਚਾਟ ਬਣਵਾਉਂਦੇ ਆ ਤੇ ਪ੍ਰੋਪਰ ਐਡਰੈਸ ਤੁਹਾਨੂੰ ਦੇਵਾਂਗੇ। ਜਿਹੜੇ ਤੇ ਲਾਗੇ ਬੰਨੇ ਦੇ ਆ, ਉਹਨਾਂ ਨੂੰ ਜੇ ਇਹਨਾਂ ਬਾਰੇ ਨਹੀਂ ਪਤਾ ਤੇ ਜ਼ਰੂਰ ਇੱਕ ਵਾਰੀ ਆ ਕੇ ਦੇਖੋ। ਜੋ ਕੁਝ ਵੀਡੀਓ 'ਚ ਬੋਲਿਆ ਗਿਆ ਬਿਲਕੁਲ ਸੱਚਾਈ ਆ। ਆਪਾਂ ਹੁਣ ਬਣਾਈਏ ਜੀ ਚਾਟ ਇੱਕ।
ਹਾਂਜੀ ਹਾਂਜੀ ਜੀ ਜਨਾਬ, ਜੀ ਜਨਾਬ, ਆ ਵੇਖੋ।
ਲਓ ਜੀ, ਨਾਲ ਨਾਲ ਦੱਸੋ ਵੀ ਕੀ ਕੀ ਪਾ ਰਹੇ ਆਪਾਂ।
ਹਾਂਜੀ ਸਰ ਜੀ, ਆ ਪਹਿਲੋਂ ਆ ਗਿਆ ਜੀ ਸਟਾਰਟਿੰਗ ਤੋਂ ਆਪਣਾ ਆਲੂ ਆ ਗਿਆ ਜੀ, ਠੀਕ ਹੈ ਜੀ।
ਆਲੂ ਆ ਗਏ।
ਹਾਂਜੀ, ਆਹ ਆਲੂ ਆ ਗਿਆ ਜੀ, ਕਚਾਲੂ ਆ ਗਿਆ ਵੀਰ ਜੀ।
ਇਹ ਅੱਜ ਆ ਮਹੀਨਾ ਜਨਵਰੀ ਚੱਲ ਰਿਹਾ ਤੇ ਇਹ ਗਰਮੀਆਂ 'ਚ ਮਿਲਦਾ ਵੈਸੇ।
ਹਾਂਜੀ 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 ਹਾਂਜੀ। ਨਹੀਂ ਸਰ ਜੀ, ਮੈਂ ਪ੍ਰੋਪਰ ਖੇਤਾਂ ਜੋ ਹਿਮਾਚਲ ਚੋਂ ਚੇਚਾ ਮੰਗਾਈ ਦਾ ਜੀ ਇਹਨੂੰ।
ਅੱਛਾ ਜੀ,
ਹਾਂਜੀ, ਤਾਜ਼ਾ ਤਾਂ ਕਚਾਲੂ ਆਉਂਦਾ ਜੀ, ਤਾਜ਼ਾ ਪਨੀਰ ਵਰਗਾ ਸਰ ਟੇਸਟ ਹੋ ਗਿਆ ਇਹਦਾ ਪ੍ਰੋਪਰ। ਆ ਵੇਖੋ, ਇਹ ਮਲਾਈ ਵਰਗਾ ਪਨੀਰ ਵਰਗਾ ਟੇਸਟ ਹੈ ਸਰ ਜੀ ਇਹਦਾ। ਆਲੂ
ਜਨਵਰੀ ਦੇ ਮਹੀਨੇ ਦੇ ਵਿੱਚ ਭਾਈ ਆਪਾਂ ਨੂੰ ਕਚਾਲੂ ਨਹੀਂ ਦੇਖਣ ਨੂੰ ਮਿਲੂਗਾ, ਪਰ ਇਹਨਾਂ ਦੇ ਕੋਲੇ ਮਿਲਦਾ। ਠੀਕ ਹੈ ਜੀ। ਸੋ ਸਿਹਤਮੰਦ ਰਹਿਣ ਦੇ ਲਈ ਆਪਾਂ ਨੂੰ ਚੰਗਾ ਖਾਣਾ ਜ਼ਰੂਰ ਖਾਣਾ ਚਾਹੀਦਾ।
ਆਲੂ ਹਾਂਜੀ, ਆਲੂ ਪੈ ਗਿਆ, ਕਚਾਲੂ। ਹੁਣ ਸਾਰੀ ਥੋੜ੍ਹੀ ਸਵੀਟ ਕੋਰਨ ਜਿਹਨੂੰ ਕਹਿੰਦੇ ਖੱਟੇ ਵਾਲੇ ਦਾਣੇ, ਬੜੀ ਬੜੀ ਦੂਰ ਤੋਂ ਲੋਕੀ ਖਾਣ ਆਉਂਦੇ ਜੀ, ਮੱਕੀ ਦਾਣੇ ਜੀ।
ਮੱਕੀ ਦਾਣੇ ਜੀ
ਹਾਂਜੀ ਜੀ ਜਨਾਬ, ਆਹ ਮੱਕੀ ਦਾਣੇ ਪੈ ਗਏ ਸਰ ਜੀ ਵਿੱਚ।
ਪੈ ਗਏ ਜੀ,
ਹੁਣ ਵਿੱਚ ਪਊਗਾ ਸਟਾਰਟਿੰਗ ਸਰ ਜੀ ਸ਼ੱਕਰਕੰਦੀ ਆਊਗੀ ਜੀ।
ਸ਼ੱਕਰਕੰਦੀ ਆਊਗੀ ਜੀ।
ਵੇਖੋ ਜੀ ਕਿੰਨਾ ਕਲਰ ਦੇ
ਸੋ ਇਹਦੇ ਕੀ ਖਾਣ ਦੇ ਲਾਭ ਆਪਾਂ ਨੂੰ?
ਸਰ ਜੀ, ਇਹਦੇ ਵਿੱਚ ਫਾਈਬਰ ਆ, ਵਿੱਚ ਪੇਟ ਦੀ ਸਮੱਸਿਆ ਕਬਜ਼ ਨਹੀਂ ਹੋਣ ਦਿੰਦੀ। ਬਹੁਤ ਹੀ ਜ਼ਿਆਦਾ YouTube ਤੇ ਕਿਤੇ ਜੇ ਚੈਨਲ ਤੇ ਸਰਚ ਮਾਰੋ, ਬਹੁਤ ਪ੍ਰੋਪਰ ਇਹਦੇ ਗੁਣ ਮਿਲਣਗੇ ਖਾਣ ਵਾਸਤੇ ਬੈਟਰ।
ਅੱਛਾ ਜੀ।
ਆਪਣੇ ਲੋਕੀ ਆ ਅੱਜ ਕੱਲ੍ਹ ਆ ਮੁੰਡੇ ਹੈਲਥ ਕਲੱਬ ਜਾਂਦੇ ਆ, ਉਹਦੇ ਵਾਸਤੇ ਫਾਈਬਰ ਡੋਲੇ ਸ਼ੋਲੇ ਬੜੇ ਬਣਾਉਂਦੇ ਆ, ਬੜੇ ਲੋਕੀ ਖਾਂਦੇ ਭਾਜੀ, ਬਹੁਤ ਫਾਇਦੇਮੰਦ ਚੀਜ਼ ਹੈ ਭਾਜੀ। ਕੱਲ੍ਹ ਦੇਖੋ ਕਿੰਨਾ ਪਿਆਰਾ ਸਰ ਜੀ, ਇਹਦਾ ਵੇਖੋ।
ਹੂੰ
ਇਹ ਹੁਣ ਤੁਹਾਨੂੰ ਮੈਂ ਖਵਾਵਾਂਗੇ, ਤੁਸੀਂ ਖਾਓਗੇ ਤੇ ਯਾਦ ਵੀ ਕਰੋਗੇ। ਇਹ 'ਚ ਹਲਕਾ ਹਲਕਾ ਲੂਣ ਮਿਰਚ ਮਸਾਲੇ ਪਾਉਣੇ, ਕੋਈ ਜ਼ਿਆਦਾ ਨਹੀਂ ਕਰਨਾ ਆਪਾਂ ਕਿ ਜ਼ਿਆਦਾ ਲੂਣ ਮਿਰਚ ਮਸਾਲੇ ਹਲਕੇ ਹਲਕੇ ਪੈਣੇ ਸਰ ਜੀ।
ਹੂੰ ਹੂੰ ਹੂੰ
ਆਵੇ ਆਵੇ, ਇਹ ਸ਼ੱਕਰਕੰਦੀ ਆ ਗਈ ਹੈ ਜੀ ਸਰ ਜੀ।
ਹੂੰ
ਵਾਹਿਗੁਰੂ ਜੀ। ਇਹ 'ਚ ਪਾਵਾਂਗੇ ਸਰ ਜੀ ਹੁਣ ਬਨਾਨਾ ਐਡ ਕਰਾਂਗੇ ਨਾਲ ਜੀ ਇੱਕ।
ਆ ਲਓ ਜੀ, ਬਨਾਨਾ ਆ ਗਿਆ ਜੀ ਨਾਲ।
ਠੀਕ ਹੈ ਜੀ।
ਇਹ ਨਹੀਂ ਕਿ ਆਪਾਂ ਲੂਣ ਮਿਰਚ ਦੇ ਨਾਲ ਹੀ ਬੰਦੇ ਨੂੰ ਖਾਣਾ ਵੀ ਇੱਕ ਵਾਰ ਖਾ ਲੇ, ਮੁੜ ਕੇ ਆਵੇ ਨਾ ਖਾਣ। ਪ੍ਰੋਪਰ ਹਲਕਾ ਹਲਕਾ ਲੂਣ ਮਿਰਚ ਲਾਈਟ ਦੇਣਾ ਮੈਂ, ਜ਼ਿਆਦਾ ਨਹੀਂ ਦੇਣਾ ਅਗਲੇ ਨੂੰ। ਅਗਲੇ ਸਵਾਦ ਹੀ ਲੱਗੇ, ਸਵਾਦ ਖਾ ਕੇ ਅਗਲਾ ਕੁਛ ਲਾਈਕ। ਹਾਂਜੀ ਸਰ, ਆ ਵੇਖੋ ਜੀ, ਹੁਣ ਆ ਗਿਆ ਐਪਲ ਆ ਗਿਆ ਜੀ, ਕੇਲਾ ਪੈ ਗਿਆ, ਸੇਬ ਹੋਣ ਲੱਗਾ ਜੀ ਇਹਦੇ ਵਿੱਚ ਹੁਣ।
ਠੀਕ ਹੈ ਜੀ।
ਹਾਂ, ਠੀਕ ਹੈ ਜੀ। ਹੁਣ ਪਾਊਗਾ ਇਹਦੇ ਵਿੱਚ ਅਮਰੂਦ ਪਾਊਗਾ ਜੀ। ਅਮਰੂਦ ਆ ਗਿਆ। ਵੇਖੋ ਜੀ, ਸਾਰੇ ਸੌਦੇ ਫਾਇਦੇਮੰਦ ਜੀ, ਕੋਈ ਮਾੜਾ ਸੌਦਾ ਕੋਈ ਐਡ ਨਹੀਂ ਵੀਰ ਜੀ ਕਰਨ ਡਿਆ।
ਫਾਇਦੇਮੰਦ।
ਪਪੀਤਾ ਆ ਗਿਆ ਜੀ ਥੋੜਾ ਜਿਹਾ।
ਹਾਂਜੀ।
ਆ ਵੇਖੋ ਜੀ, ਹੁਣ ਇਹਦੇ ਵਿੱਚ ਪਊਗਾ ਜੀ ਆਪਣਾ ਟਮਾਟਰ ਤੇ ਪਿਆਜ਼ ਦਾ ਐਡ ਕਰਾਂਗੇ ਮਾੜਾ ਮਾੜਾ। ਵੇਖੋ ਜੀ, ਠੀਕ ਹੈ।
ਠੀਕ ਹੈ ਜੀ।
ਆ ਗਿਆ ਪਿਆਜ਼ ਆ ਗਿਆ, ਟਮਾਟਰ ਆ ਗਿਆ, ਠੀਕ ਹੈ ਜੀ। ਹੁਣ ਇਹਦੇ ਵਿੱਚ ਥੋੜਾ ਜਿਹਾ ਪ੍ਰੋਪਰ ਆਪਾਂ ਮਾੜਾ ਜਿਹਾ ਵਿੱਚ ਆਪਾਂ ਥੋੜਾ ਜਿਹਾ ਸਾਲਿਡ ਤੌਰ ਤੇ ਧਨੀਆ।
ਧਨੀਆ।
ਹਾਂਜੀ, ਆ ਵੇਖੋ ਧਨੀਆ ਆ ਗਿਆ ਥੋੜਾ ਹਲਕਾ ਜਿਹਾ। ਹੁਣ ਸਰ ਜੀ ਅਸੀਂ ਇਹਦੇ ਵਿੱਚ ਕਰਾਂਗੇ ਯੂਜ਼ ਨਿੰਬੂ, ਲੈਮਨ। ਆ ਲਓ ਜੀ, ਸਾਫ ਨਿੰਬੂ ਆ, ਕੋਈ ਟੇਸਟੀ ਇਹਦਾ ਬਣਾਉਣਾ। ਕੋਈ ਚੀਜ਼ ਵੇਖੋ ਭਾਈ, ਕੋਈ ਚੀਜ਼ ਮਾੜੀ ਮੈਂ ਐਡ ਕਰਨੀ ਨਹੀਂ ਐਡ। ਆ ਵੇਖੋ, ਠੀਕ, ਵੇਖੋ ਜੀ, ਨਿੰਬੂ ਆ ਗਿਆ।
ਨੈਚੁਰਲ ਚੀਜ਼ਾਂ ਸਾਰੀਆਂ।
ਹਾਂ, ਨੈਚੁਰਲ ਹਲਕਾ, ਇਹ ਪੇਟ ਸਾਫ਼ ਹੋ ਜੂਗਾ ਇੱਕਦਮ। ਚਲੋ ਇਹ ਹੋ ਗਿਆ ਜੀ। ਹੁਣ ਆਪਾਂ ਖੋਲਾਂਗੇ ਸਰ ਜੀ ਗੁਣਾਂ ਦੀ ਗੁਠਲੀ, ਜਿਹਨੂੰ ਕਹਿੰਦੇ ਮਿਰਚ ਮਸਾਲੇ ਜੀ। ਆ ਵੇਖੋ ਜੀ, ਵੇਖੋ ਭਾਈ, ਇਹਦੇ ਵਿੱਚ ਤਿੰਨ ਨਮਕ ਭਾਈ ਮਿਕਸ ਜੀ ਇਹਦੇ ਵਿੱਚ। ਆ ਲਓ ਤਿੰਨ ਨਮਕ ਇਹ 'ਚ।
ਇਹ ਨਮਕ ਕਿਹੜਾ ਜੀ?
ਤਿੰਨ ਨਮਕ ਭਾਜੀ ਇਹਦੇ ਵਿੱਚ, ਇੱਕ ਆਪਣਾ ਇੱਕ ਸੇਧਾ ਨਮਕ ਹੈਗਾ ਜੀ, ਇੱਕ ਕਾਲਾ ਹੈਗਾ ਪਿਓਰ, ਇੱਕ ਆਪਣਾ ਇਧਰ ਵਾਈਟ ਜਿਹਨੂੰ ਕਹਿੰਦਾ ਟਾਟਾ ਨਮਕ।
ਹਾਂਜੀ।
ਤਿੰਨ ਨਮਕ ਪਾਤੇ ਜੀ।
ਟਾਟਾ ਨਮਕ।
ਇਹਨੂੰ ਪਿਓਰ ਅਮਚੂਰਾ ਕਹਿੰਦੇ ਵੀਰ ਜੀ। ਆ ਵੇਖੋ ਜੀ, ਆਮਚੂਰਨ ਆ ਗਿਆ, ਠੀਕ ਹੈ ਜੀ।
ਅਮਚੂਰਾ।
ਆ ਹੈਗਾ ਜਵੈਣ, ਜੀਰਾ, ਕਾਲੀ ਮਿਰਚ, ਨਾਰਦਾਨਾ, ਮਗਾਂ ਵਿੱਚ ਲੌਂਗ, ਸੁੰਢ ਵੀ ਹੈਗੀ ਜੀ ਮਾੜੀ ਮਾੜੀ।
ਹੂੰ।
ਹਲਕਾ ਜਿਹਾ ਪਾਉਂਗਾ, ਜ਼ਿਆਦਾ ਨਹੀਂ ਪਾਉਣੇ ਮੈਂ।
Okay okay.
ਆ ਹੈਗੀ ਲਾਲ ਮਿਰਚ, ਬਿਲਕੁਲ ਹਲਕੀ ਜਿਹੀ ਪਾਉਂਗਾ, ਸਵਾਦ ਅਨੁਸਾਰ, ਟੇਸਟ ਅਨੁਸਾਰ, ਠੀਕ ਹੈ। ਇਹ ਪੈ ਗਿਆ ਜੀ। ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਪੂਰੀ ਇਮਲੀ ਪਿਓਰ ਪ੍ਰੋਪਰ। ਇਹਦੇ ਵਿੱਚ ਆਪਾਂ ਕੋਈ ਆਪਾਂ ਡਾਇਸਟ੍ਰਿਕ ਨਹੀਂ ਹੈਗਾ, ਨੈਚੁਰਲ ਕਲਰ ਸਾਜੀ ਹੈਗਾ ਜੀ, ਕੋਈ ਇਹਦੇ ਵਿੱਚ ਮਿਲਾਵਟ ਨਹੀਂ ਪਾਈ ਆਪਾਂ। ਆ ਵੇਖੋ ਜੀ, ਹਲਕਾ ਜਿਹਾ ਇਹ 'ਚ ਪਿਓਰ ਇਮਲੀ, ਇਮਲੀ ਪਿਓਰ।
ਇਹ ਕੀ ਐਡ ਕੀਤਾ ਆਪਾਂ? ਇਮਲੀ, ਪਿਓਰ ਇਮਲੀ।
ਹਾਂਜੀ, ਆ ਵੇਖੋ, ਇਹ ਵੀ ਨਹੀਂ ਕਿ ਜ਼ਿਆਦਾ ਪਾ ਦੇਣੀ, ਪ੍ਰੋਪਰ ਸਵਾਦ ਅਨੁਸਾਰ, ਟੇਸਟ ਅਨੁਸਾਰ ਬਣਾਉਣੀ ਆ। ਆ ਲਓ ਜੀ, ਇਹ ਪੈ ਗਈ ਜੀ। ਹੁਣ ਆਪਣੀ ਨਿਕਲ ਲੱਗੀ ਜੀ ਗੁਣਾਂ ਦੀ ਗੁਥਲੀ, ਮਾਕੜੀ ਦੀ ਚਟਨੀ ਨੂੰ ਕਹਿੰਦੇ, ਮਾਕੜੀ ਪਾ ਕੇ ਨਾ, ਅੰਬਚੂਰਾ ਪਾ ਕੇ ਤੇ ਗੁੜ ਪਾ ਕੇ ਬਣਾਈ ਦੀ ਆ।
ਹਾਂਜੀ।
ਆ ਵੇਖੋ ਜੀ, ਇਹਦਾ ਕਲਰ ਵੇਖੋ ਭਾਜੀ, ਵੇਖੋ, ਇਹ ਦੇਖੋ ਕਲਰ
ਇਹ ਗੁੜ ਵਾਲੀ ਚਟਣੀ ਹੈ ਜੀ।
ਪਿਓਰ ਜੀ ਭਾਜੀ, ਪਿਓਰ ਗੁੜ ਦੀ ਚਟਨੀ ਆ। ਵੇਖੋ ਥੋੜੀ ਸਵਾਦ ਅਨੁਸਾਰ।
ਸਿਆਲ ਚ ਕਾਫੀ ਚੰਗੀ ਹੈ ਜੀ।
ਹਾਂ, ਫਾਇਦੇਮੰਦ ਭਾਜੀ, ਫਾਇਦੇਮੰਦ। ਇਹਦੇ ਦੇਸੀ ਘਿਓ ਇੰਨੇ ਦਾ ਇੱਕ ਸਾਦਾ। ਵੇਖੋ ਜੀ, ਹੁਣ ਇਹ ਵੇਖੋ ਘੁਮਾਵਾਂਗੇ ਇੱਧਰ ਸਾਹਮਣੇ।
ਹੁਣ ਇਹ ਆਪਣਾ ਹੋ ਗਿਆ ਚਾਟ ਤਿਆਰ।
ਹਾਂ, ਆ ਵੇਖੋ ਹੁਣ ਘੁਮਾਉਣ ਦੀ ਸ਼ਾਈਨਿੰਗ ਵੇਖੋ ਇਹਦੀ ਕਿੰਨੀ ਸੋਹਣੀ ਆਉਂਦੀ ਆ। ਇਹ ਨਹੀਂ ਕਿ ਕੁਛ ਕਰੀ, ਹਰ ਇੱਕ ਚੀਜ਼ ਵਿੱਚ ਐਡ ਹੋਣ ਦੀ। ਵੇਖੋ ਸਮੈਲ ਵੀ ਆ ਰਹੀ ਆ, ਵੇਖੋ ਕਾਫੀ ਸਮੈਲ ਆ ਰਹੀ ਆ।
ਸ਼ਾਈਨਿੰਗ ਦੀ ਸਮੈਲ ਵੀ ਆ ਰਹੀ ਹੈ।
ਆ ਵੇਖੋ ਜੀ, ਠੀਕ ਹੈ ਜੀ। ਆ ਵੇਖੋ ਜੀ, ਕਿੱਡਾ ਸੋਹਣਾ ਨੈਚੁਰਲ ਘੁੰਮਣ ਦੀ, ਵੇਖੋ।
ਬਿਲਕੁਲ।
ਆ ਲਓ ਜੀ, ਲਓ ਜੀ, ਠੀਕ ਹੈ ਸਰ, ਬਿਲਕੁਲ ਪ੍ਰੋਪਰ ਸਰ ਤਿਆਰ ਹੋ ਗਈ ਹੁਣ ਆਪਣੀ।
ਹੁਣ ਆ ਕੇ ਤਿਆਰ ਹੈ ਜੀ। ਹੁਣ ਆਪਾਂ
ਹੁਣ ਤੁਹਾਨੂੰ ਮੈਂ ਥੋੜਾ ਜਿਹਾ ਐਡ ਕਰਕੇ ਦਿਖਾਉਣਾ ਵਾ। ਇਹਨੂੰ ਕਹਿੰਦੇ ਸ਼ੱਕਰਕੰਦੀ ਸਰ ਜੀ। ਆ ਵੇਖੋ ਜੀ, ਆ ਲਓ, ਲਓ ਭਾਈ, ਸ਼ੱਕਰਕੰਦੀ ਖਾਓ ਜੀ।
ਲਓ ਜੀ, ਤਿਆਰ। ਹੁਣ ਆਪਾਂ ਨੂੰ ਟੇਸਟ ਕਰਨ ਲੱਗੇ ਆ।
ਸ਼ੱਕਰਕੰਦੀ ਪਹਿਲਾਂ ਵੀ ਬੜੀ ਵਾਰੀ ਖਾਧੀ ਆ, ਪਰ ਇਹਨੇ ਨਾ ਸਵਾਦ ਲਿਆਤਾ। ਬਹੁਤ ਵਧੀਆ ਜੀ।
ਠੀਕ ਲੋ ਸਰ, ਸਾਰਾ ਹੀ ਸਮਾਨ ਕਾਕੇ ਵੀਰੇ ਪੁੱਤਰ ਡਿਸਪੋਜ਼ੇਬਲ ਵਰਤਦਾ, ਸਟੀਲ ਦਾ ਬਰਤਨ ਕੋਈ ਯੂਜ਼ ਨਹੀਂ ਮੈਂ ਕਰਦਾ, ਪਲਾਸਟਿਕ ਦਾ ਸਮਾਨ ਆ। ਆ ਵੇ ਆਪਣੀ ਆ ਗਈ। ਲਓ ਜੀ, ਆਹ ਆਪਣੀ ਹੋ ਗਈ ਜੇ ਚਾਟ ਤਿਆਰ। ਆ ਲਓ, ਟੁੱਥਪਿਕ ਲਾਈ, ਚਾਹ ਲਾਇਆ, ਆ ਲਾਇਆ ਟਿਸ਼ੂ ਪੇਪਰ। ਆ ਲਓ। ਲਓ ਜੀ, ਆ ਫੜੋ ਜੀ, ਵਾਹਿਗੁਰੂ।
ਲਓ ਜੀ, ਆਹ ਹੋ ਗਿਆ ਆਪਣਾ ਹੁਣ ਚਾਟ ਤਿਆਰ। ਠੀਕ ਹੈ ਜੀ। ਕੱਲੇ 'ਚ ਫਲ ਫਰੂਟ ਹੀ ਨਹੀਂ ਪਾਏ, ਇਹਦੇ ਵਿੱਚ ਕਈ ਇਹੋ ਜਿਹੇ ਸਿਹਤਮੰਦ ਰਹਿਣ ਦੇ ਲਈ, ਜਿੱਦਾਂ ਇਮਲੀ, ਗੁੜ ਦੀ ਚਟਨੀ। ਅੱਜ ਤੱਕ ਆਪਾਂ ਗੁੜ ਦੀ ਚਟਨੀ ਬਹੁਤ ਘੱਟ ਖਾਧੀ ਸੀ। ਸੋ ਇਹਦੇ ਵਿੱਚ ਇਹੋ ਜਿਹੇ ਮਸਾਲੇ ਪਾਏ ਨੇ ਜਿਹੜੇ ਆਪਣੇ ਪਾਚਨ ਸ਼ਕਤੀ ਨੂੰ ਚੰਗਾ ਰੱਖਦੇ ਨੇ। ਸੋ ਇਹ ਨੇ ਸਿਹਤਮੰਦ ਬਣਾਉਣ ਵਾਲਾ ਚਾਟ। ਤੇ ਹੁਣ ਆਪਾਂ ਇੱਕ ਵਾਰੀ ਛਕਦੇ ਹਾਂ। ਤੇ ਇੱਥੇ ਜੇ ਵੇਖ ਲਈਏ ਸਵੇਰ ਦੇ ਕਿੰਨੇ ਕਸਟਮਰ ਆ ਗਏ ਹੋਣਗੇ, ਥੱਲੇ ਮਾੜਾ ਧਿਆਨ ਕਰੀ, ਕਿਤੇ ਵੀ ਕੋਈ ਵੀ ਇਹਨਾਂ ਦੇ ਵੱਲੋਂ ਵੇਖ ਲਓ ਵੀ ਕਿੰਨਾ ਸਫਾਈ ਦਾ ਧਿਆਨ ਰੱਖਿਆ। ਬਹੁਤ ਵਧੀਆ ਭਾਜੀ ਦੀ ਸੋਚ ਆ, ਸਰੀਰ ਪੱਖੋਂ ਹੈਂਡੀਕੈਪ ਨੇ, ਚੰਗੇ ਭਲੇ ਲੋਕ ਆ ਜਿਹੜੇ ਸੜਕਾਂ 'ਤੇ ਮੰਗਦੇ ਨੇ, ਪਰ ਆਹ ਵੇਖੋ ਭਾਜੀ ਆਪਣੇ ਦਿਲੋਂ ਮਿਹਨਤ ਕਰਕੇ ਤੇ ਆਪਣੀ ਕਿਰਤ ਕਰਕੇ ਆਪਣੇ ਪਰਿਵਾਰ ਦਾ ਪੇਟ ਪਾਲਦੇ ਆ। ਸੋ ਬੜਾ ਵਧੀਆ ਲੱਗਾ ਇਹ ਚਾਟ ਆਪਾਂ ਨੂੰ ਖਾ ਕੇ। ਹੁਣ ਆਪਾਂ ਇਹਨਾਂ ਤੋਂ ਇਹਨਾਂ ਦਾ ਐਡਰੈਸ ਪੁੱਛਦੇ ਹਾਂ ਤੇ ਕੰਟੈਕਟ ਨੰਬਰ ਪੁੱਛਦੇ ਹਾਂ।
ਹਾਂ, ਬਹੁਤ ਨੈਚੁਰਲ।
ਠੀਕ ਹੈ, ਹਾਂ, ਆਪਣਾ ਐਡਰੈਸ ਦੱਸੋ ਇੱਥੋਂ ਦਾ ਜੀ।
ਮੈਂ ਇੱਥੇ ਸਰਕਾਰੀ ਕੰਨਿਆ ਹਾਈ ਸਕੂਲ ਨਜ਼ਦੀਕ ਆਪਣਾ ਜੈਨ ਸਕੂਲ ਆ, ਜੈਨ ਸਕੂਲ ਦੇ ਨੁੱਕਰ ਤੇ ਬੈਠਾ ਹੋਣਾ ਸਰ ਜੀ ਮੈਂ।
ਹਾਂਜੀ, ਠੀਕ ਹੈ ਜੀ, ਜੰਡਿਆਲਾ ਗੁਰੂ ਚ।
ਹਾਂਜੀ, ਜੰਡਿਆਲਾ ਗੁਰੂ ਜੀ।
ਮਾਰਕੀਟ ਕਿਹੜੀ ਵੱਜਦੀ ਏ?
ਇਹ ਕਾਮੜੀ ਚੌਂਕ ਵੱਜਦਾ ਜੀ।
ਕਾਮੜੀ ਚੌਂਕ ਵੱਜਦਾ।
ਹਾਂਜੀ ਹਾਂਜੀ, ਜੈਨ ਸਕੂਲ।
ਠੀਕ ਹੈ ਜੀ।
ਹਾਂਜੀ,
ਤੇ ਇਹ ਆਪਣਾ ਕੰਟੈਕਟ ਨੰਬਰ ਕੀ ਆ?
ਮੇਰਾ ਨੰਬਰ 98726 77822।
ਹਾਂਜੀ, ਜੇ ਇੱਥੇ ਆਉਣਾ ਹੋਵੇ ਤੇ ਤੁਹਾਡੀ ਜਿਹੜੀ ਹੈ ਦੁਕਾਨ ਕਸ਼ਮੀਰੀ ਲਾਲ ਦੇ ਨਾਮ ਤੇ ਮਸ਼ਹੂਰ ਆ ਜੀ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ, Kashmiri Lal Chart Bhandar ਜੀ।
ਅੱਛਾ, ਠੀਕ ਹੈ, Kashmiri Lal Chart Bhandar ਦੇ ਨਾਮ ਤੇ। ਸੋ ਇੱਥੇ ਜੰਡਿਆਲਾ ਗੁਰੂ ਦੇ ਵਿੱਚ ਤੁਸੀਂ ਆਓਗੇ, ਇਹ ਤੁਹਾਨੂੰ ਜਿਹੜਾ ਐਡਰੈਸ ਭਾਜੀ ਹੁਣਾਂ ਦੱਸਿਆ, ਤੁਸੀਂ ਇੱਥੇ ਆ ਕੇ ਇੱਕ ਵਾਰ ਜਿਹੜੇ ਤੇ ਜੰਡਿਆਲੇ ਦੇ ਵਸਨੀਕ ਆ, ਜਿਨ੍ਹਾਂ ਨੂੰ ਨਹੀਂ ਪਤਾ, ਜਾਂ ਤਰਨਤਾਰਨ ਜਾਂ ਅੰਮ੍ਰਿਤਸਰ ਦੇ ਵਸਨੀਕ ਆ, ਉਹ ਇੱਥੋਂ ਆ ਕੇ ਜੇ ਜੰਡਿਆਲੇ ਆਉਣ ਤੇ ਇੱਕ ਵਾਰੀ ਚਾਟ ਜ਼ਰੂਰ ਖਾ ਕੇ ਜਾਣ।